ਬਟਾਲਾ ਦੇ ਨਜ਼ਦੀਕ ਪਿੰਡ ਅਲੀਵਾਲ ਵਿਖੇ ਦੇਰ ਸ਼ਾਮ ਅਪਰਬਾਰੀ ਦੁਆਬ ਨਹਿਰ 'ਚ ਨਹਾ ਰਹੇ ਤਿੰਨ ਲੋਕਾਂ ਦੇ ਡੁੱਬਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਸਰਪੰਚ ਪਿੰਡ ਭਾਰਥਵਾਲ ਰਣਬੀਰ ਸਿੰਘ ਤੇਜ਼ ਪਾਣੀ ਦੇ ਵਹਾਅ ਵਿੱਚ ਰੁੜ ਗਿਆ, ਜਿਸ ਨੂੰ ਬਚਾਉਣ ਵਾਸਤੇ ਉਸ ਦੇ ਤਿੰਨ ਸਾਥੀ ਮੁੱਖੋ ਕਰਤਾਰ ਸਿੰਘ ਡੁੱਬ ਰਹੇ ਸਰਪੰਚ ਸਾਥੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹੋਏ ਖੁਦ ਵੀ ਰੁੜ ਗਏ, ਜਿਸ ਦੇ ਚਲਦਿਆਂ ਤਿੰਨਾਂ ਦੀ ਭਾਲ ਕੀਤੀ ਜਾ ਰਹੀ ਹੈ। ਰਣਵੀਰ ਸਿੰਘ ਦੇ ਭਰਾ ਨੇ ਕਿਹਾ ਕਿ ਸਾਨੂੰ ਸੱਤ ਕੁ ਵਜੇ ਸ਼ਾਮ ਨੂੰ ਪਤਾ ਲੱਗਾ, ਅਸੀਂ ਉਸ ਵੇਲੇ ਮੌਕੇ ਤੇ ਪਹੁੰਚ ਗਏ। ਮੱਖਣ ਸਿੰਘ ਤੇ ਕਰਤਾਰ ਸਿੰਘ ਸਰਪੰਚ ਬੀਰ ਸਿੰਘ ਨੂੰ ਬਚਾਉਣ ਲੱਗੇ ਸੀ, ਉਹ ਵੀ ਰੁੜ ਗਏ ਤੇ ਚੌਥੇ ਨੂੰ ਅਸੀਂ ਪੱਗ ਸੁੱਟ ਕੇ ਬਚਾ ਲਿਆ। ਨਹਿਰੀ ਵਿਭਾਗ ਦੇ ਐਸਡੀਓ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਪ੍ਰਸ਼ਾਸਨਿਕ ਮੰਗ ਕਰਦੇ ਹਨ ਕਿ ਨਹਿਰ ਵਿੱਚ ਪੌੜੀਆਂ ਬਣਾਈਆਂ ਜਾਣ, ਨਾਲ ਕੰਢੇ ਵੀ ਬਣਾਏ ਜਾਣ, ਤਾਂ ਜੋ ਕਦੇ ਐਮਰਜੈਂਸੀ ਦੀ ਲੋੜ ਪੈ ਜਾਵੇ ਤਾਂ ਬੰਦਿਆਂ ਨੂੰ ਬਚਾਇਆ ਜਾ ਸਕੇ।
ਉਹ ਮਤਲਬ ਸਾਡਾ ਭਰਾ ਵਾ ਰਣਵੀਰ ਸਿੰਘ ਸਰਪੰਚ, ਸਾਨੂੰ ਸਾਢੇ ਸੱਤ ਵਜੇ ਦੇ ਮੌਕੇ ਤੇ ਪਤਾ ਲੱਗਾ ਤੇ ਅਸੀਂ ਆਏ ਆ। ਉਹ ਸਾਡੇ ਉਹਨਾਂ ਤੋਂ ਮਤਲਬ ਇਹ ਕਿਤੇ ਨਹਿਰ ਦੇ ਵਿੱਚ ਨਹਾਉਣ ਲੱਗੇ ਸੀ। ਨਹਾਉਂਦਾ ਨਹਾਉਂਦਾ ਮਤਲਬ ਇੱਕ ਆਪ ਅਹ ਦੂਜਾ ਜਿਹੜਾ ਬ- ਬਚਾਉਣ ਲੱਗਾ, ਇਹ ਰੋ- ਰੋੜੇ ਪੈ ਗਿਆ। ਦੂਜੇ ਨੇ ਛਾਲ ਮਾਰੀ, ਮੱਖਣ ਸਿੰਘ ਨੇ, ਉਹ ਵੀ ਰੋੜੇ ਪੈ ਗਿਆ। ਤੀਜਾ ਕਰਤਾਰ ਸਿੰਘ ਨੇ ਛਾਲ ਮਾਰੀ, ਉਹ ਵੀ ਵਿੱਚ ਅਹ, ਰੁੜ ਗਿਆ। ਚੌਥੇ ਦੇ ਵਿੱਚ ਛਾਲ ਮਾਰੀ, ਮੁੜ ਕੇ ਉਹਨਾਂ ਨੂੰ ਮਤਲਬ ਬਚਾਇਆ ਗਿਆ ਜੇ ਪੱਗ ਸੁੱਟ ਕੇ। ਫਿਰ ਸਾਡੀ ਪ੍ਰਸ਼ਾਸਨ ਦੇ ਨਾਲ ਵੀ ਗੱਲ ਹੋ ਗਈ ਜੀ। ਅੰਮ੍ਰਿਤਸਰ ਐਸਡੀਓ ਸਾਹਿਬ ਨੂੰ ਰਿਕੁਐਸਟ ਕੀਤੀ। ਰਿਕੁਐਸਟ ਕਰਨ ਦੇ ਬਾਵਜੂਦ ਉਹਨਾਂ ਨੇ ਪਾਣੀ ਦਾ ਵਹਾਅ ਥੋੜ੍ਹਾ ਜਿਹਾ ਘਟਾ ਦਿੱਤਾ ਗਿਆ ਜੀ। ਹੁਣ ਸਾਰੇ ਅਸੀਂ ਇਲਾਕਾ ਨਿਵਾਸੀ ਪਿੰਡ ਭਾਰਤਵਾਲ ਦੇ ਸਾਰੇ ਅਸੀਂ ਮਤਲਬ ਦੇਖਭਾਲ ਕਰ ਰਹੇ, ਪਰ ਪ੍ਰਸ਼ਾਸਨ ਵੀ ਸਾਡੇ ਨਾਲ ਆਇਆ ਹੋਇਆ ਵਾ।
ਇਹ ਨਹਿਰ ਪੱਕੀ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ ਜਾਂ
ਪੱਕੀ ਗੱਲ? ਪੱਕੀ ਕਾਰਨ ਹਾਦਸਾ ਵਾ- ਵਾਪਰਿਆ ਜੀ। ਜੇ ਕੋਈ ਪ- ਕੱਚੀ ਨਹਿਰ ਹੁੰਦੀ, ਕੋਈ ਕਿਸੇ ਦਾ ਬੂਢਾ ਹੱਥ ਲਾ- ਲੱਗ ਜਾਂਦਾ, ਕੋਈ ਸ਼ਹਿਰ ਕਿਤੇ ਕਿਤੇ ਕੋਈ ਕੁੰਡਾ ਵੀ ਹੈ ਨਹੀਂ ਜੇ ਮਤਲਬ ਵੀ ਜੇ ਇਹ ਇਹ ਨਾਲ ਕਿਸੇ ਹੱਥ ਪੈਣ ਨਾਲ ਜੇ ਕੋਈ ਇੱਥੇ ਸਾਰੇ ਲਾਹੌਰ ਨਹਿਰ ਦੇ ਉੱਤੇ ਕੋਈ ਪੌੜੀਆਂ ਪਾੜੀਆਂ ਬਣਨੀਆਂ ਚਾਹੀਦੀਆਂ। ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੋ ਵੀ ਮਤਲਬ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ ਦੋ ਸੌ ਮੀਟਰ ਤੇ ਇਲਾਕੇ 'ਚ ਜਾ ਕੇ ਪ- ਪੌੜੀਆਂ ਬਣਨੀਆਂ ਚਾਹੀਦੀਆਂ।
ਸਾਡੇ ਪਿੰਡ ਦੇ ਤਿੰਨ ਨੌਜਵਾਨ ਜੋ ਨਹਿਰ ਵਿੱਚ ਰੁੜ ਗਏ ਸੀ, ਉਹਨਾਂ ਚੋਂ ਕਰਤਾਰ ਸਿੰਘ ਸਨ of Bachan Singh ਤੇ ਦੂਜਾ ਮੱਖਣ ਸਿੰਘ, ਇਹਨਾਂ ਦੀਆਂ ਲਾਸ਼ਾਂ ਮਿਲ ਚੁੱਕੀਆਂ ਨੇ, ਜੋ ਕਿ ਸਾਡੇ ਪਿੰਡ ਦੇ ਬਹੁਤ ਹੀ ਹਰਮਨ ਪਿਆਰੇ ਸਰਪੰਚ ਆਪਣਾ ਰਣਬੀਰ ਸਿੰਘ, ਉਹਨਾਂ ਦੀ ਲਾਸ਼ ਅਜੇ ਤੱਕ ਨਹੀਂ ਮਿਲੀ। ਪਿੰਡ ਦੇ ਲੋਕਾਂ ਨੇ ਮਿਹਨਤ ਕਰਕੇ ਤੇ ਇਹ ਜਿਹੜੀਆਂ ਲਾਸ਼ਾਂ ਬਰਾਮਦ ਕਰ ਲਈਆਂ। ਜਿਹੜੀ ਇੱਕ ਲਾਸ਼ ਆ, ਉਹਦੇ ਵਾਸਤੇ ਗੋਤਾਖੋਰ ਮੰਗਾਏ ਗਏ ਆ। ਆਸ ਹੈ ਕਿ ਸਾਨੂੰ ਕੋਈ ਟਾਈਮ ਵਿੱਚ ਉਹ ਵੀ ਮਿਲ ਜੂਗੀ।
ਲਗਾ ਮੁਖਤਾਰ ਸਿੰਘ ਜੀ, ਉਹ ਵੀ ਡੁੱਬ ਗਿਆ ਜੀ। ਉਸ ਤੋਂ ਬਾਅਦ 'ਚ ਮੱਖਣ ਸਿੰਘ, ਉਹਨੇ ਛਾਲ ਮਾਰੀ ਜੀ ਬਚਾਉਣ ਤੇ ਉਹ ਵੀ ਰੁੜ ਗਿਆ ਜੀ। ਚੌਥਾ ਬੰਦਾ ਵੀ ਵਿੱਚ ਗਿਆ ਸੀ, ਉਹਨੂੰ ਪੱਗ ਸੁੱਟ ਕੇ ਫਿਰ ਕੱਢ ਲਿਆ ਗਿਆ। ਤਿੰਨ ਜਾਣੇ ਜਿਹੜੇ ਉਹ ਤੇ ਰੁੜ ਗਏ ਜੀ।
ਕੀ ਇੱਕੋ ਪਿੰਡ ਦੇ ਸੀ?
ਹਾਂਜੀ, ਇੱਕੋ ਪਿੰਡ, ਪਿੰਡ ਭਾਰਤਵਾਲ ਦੇ ਜੀ।
ਚਾਰੇ ਪਿੰਡ ਭਾਰਤ। ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਾਢੇ ਕੁ ਸੱਤ ਵਜੇ ਦੀ ਗੱਲ ਹੈ ਜੀ, ਸ਼ਾਮ ਦੇ ਸਾਢੇ ਕੁ ਸੱਤ ਵਜੇ ਦੀ ਗੱਲ।
ਹੁਣ ਕੀ ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ?
ਨਹਿਰ ਬੰਦ ਕਰਾਤੀ ਹੈ ਜੀ, ਵੇਖੋ ਹੁਣ ਲਾਸ਼ਾਂ ਲੱਭਣ ਲੱਗੇ ਜੀ, ਭਾਲ ਕਰਨ ਦੇ ਹੁਣ।
ਐਸਡੀਓ ਸਾਹਿਬ ਨਾਲ ਸਾਡੀ ਗੱਲ ਹੋਈ ਆ।